ਪਟਿਆਲਾ ਤੋਂ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ, ਜਿੱਥੇ ਅੱਜ ਸਵੇਰੇ ਇੱਕ ਟਰੱਕ ਟਰਾਲਾ ਹੈ ਜਿਹੜਾ ਈ ਰਿਕਸ਼ਾ ਉੱਤੇ ਚੜ੍ਹ ਜਾਂਦਾ ਹੈ ਤੇ ਬੇਹੱਦ ਹੀ ਭਿਆਨਕ ਹਾਦਸਾ ਵਾਪਰ ਗਿਆ। ਉੱਥੇ ਮੌਕੇ ਤੇ ਜਿਹੜੇ ਤਿੰਨ ਲੋਕ ਈ ਰਿਕਸ਼ਾ ਦੇ ਵਿੱਚ ਸਵਾਰ ਸੀ, ਉਹਨਾਂ ਦੀ ਮੌਤ ਹੋ ਗਈ ਹੈ ਤੇ ਉੱਥੇ ਜਿਹੜੇ ਰਾਹਗੀਰ ਚੱਲ ਰਹੇ ਸੀ, ਜੇ ਦੋ ਮੋਟਰਸਾਈਕਲ ਦੱਸੇ ਜਾ ਰਹੇ ਨੇ, ਸਵਾਰ ਲੋਕੀ ਜਾ ਰਹੇ ਸੀ ਲਾਗੇ, ਉਹਨਾਂ ਦੇ ਵੀ ਗੰਭੀਰ ਸੱਟਾਂ ਆਈਆਂ ਨੇ, ਜਿਨ੍ਹਾਂ ਨੂੰ ਹੁਣ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਜੇਰੇ ਇਲਾਜ ਨੇ ਉਹ ਦੋਨੋਂ ਜਾਣੇ ਮੋਟਰਸਾਈਕਲ ਸਵਾਰ। ਤੁਹਾਨੂੰ ਦੱਸ ਦਈਏ ਕਿ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਬੇਹੱਦ ਹੀ ਭਿਆਨਕ ਹਾਦਸਾ ਵਾਪਰਿਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿਹੜਾ ਡਿਵਾਈਡਰ ਉਹ ਵੀ ਟੁੱਟ ਗਿਆ। ਜਿਹੜਾ ਇਹ ਟਰੱਕ ਹੈ ਈ ਰਿਕਸ਼ਾ ਉੱਤੇ ਚੜ੍ਹ ਜਾਂਦਾ ਹੈ, ਬੇਕਾਬੂ ਹੁੰਦਾ ਹੈ ਜਿਹੜਾ ਟਰੱਕ ਤੇ ਸੰਤੁਲਨ ਨਹੀਂ ਆਪਣਾ ਸਾਂਭ ਪਾਉਂਦਾ, ਜਿਸ ਤੋਂ ਬਾਅਦ ਈ ਰਿਕਸ਼ਾ ਇਸ ਦੇ ਥੱਲੇ ਆ ਜਾਂਦਾ ਹੈ। ਜਿਹੜੀਆਂ ਤਿੰਨ ਸਵਾਰੀਆਂ ਉਹ ਵੀ ਇਸ ਦੇ ਥੱਲੇ ਹੇਠਾਂ ਆ ਕੇ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ ਹੈ।
ਮੈਂ ਅਰਵਿੰਦ ਸੇਠ।
ਇਹ ਐਕਸੀਡੈਂਟ ਜੇ ਹੋਇਆ, ਤੁਹਾਡੇ ਕੌਣ ਸੀ ਇਹ?
ਮੇਰੀ ਭਾਣਜੀ ਸੀਗੀ, ਉਹ ਇੱਥੇ ਯੂਨੀਵਰਸਿਟੀ ਪੜ੍ਹਦੀ ਆ। ਉਹ ਆਟੋ ਲੈ ਕੇ ਆ ਰਹੀ ਸੀ ਤੇ ਆਟੋ ਵਾਲੇ ਇੱਥੇ ਆ ਫੇਸ 3 ਵਾਲਾ ਜਿਹੜਾ ਮੋੜ ਹੈਗਾ ਆ, ਜਿੱਥੇ ਹੋਈ ਐਕਸੀਡੈਂਟ, ਇੱਥੇ ਆ ਕੇ ਪਿੱਛੋਂ ਜੇ ਟਰੱਕ ਆਇਆ, ਟਰਾਲਾ ਸੀਗਾ, ਉਹ ਆ ਕੇ ਪਹਿਲੇ ਉਹ ਦੱਸਣ ਦੇ ਮੁਤਾਬਕ, ਕੁੜੀ ਦੇ ਦੱਸਣ ਦੇ ਮੁਤਾਬਕ, ਉਹ ਪਹਿਲੇ ਆ ਕੇ ਉਹਦੀ ਕਹਿੰਦੀ ਮੇਰੀ ਸਪੈਕਸ ਤੇ ਲੱਗਿਆ ਏਦਾਂ, ਸਾਈਡ ਤੇ ਸੀ ਨਾ, ਕਹਿੰਦੀ ਸਪੈਕਸ ਥੱਲੇ ਗਿਰੀ ਮੇਰੀ। ਉਹ ਤੋਂ ਬਾਅਦ ਜਿਹੜਾ ਡਰਾਈਵਰ ਸੀਗਾ ਉਹ ਪਹਿਲੇ ਗਿਰ ਗਿਆ ਨੀਚੇ, ਇਹ ਦੋਨਾਂ ਟਾਇਰਾਂ ਦੇ ਵਿਚਾਲੇ ਆ ਗਈ। ਇਹ ਕਹਿੰਦੀ ਮੈਂ ਇੱਕ ਮਿੰਟ ਵੀ ਥੋੜਾ ਜਿਹਾ ਵੀ ਅੱਗੇ ਪਿੱਛੇ ਹੁੰਦਾ ਟਰੱਕ ਤਾਂ ਮੈਂ ਨੀਚੇ ਆ ਗਈ ਸੀ। ਕਹਿੰਦੀ ਮੈਂ ਉੱਠ ਕੇ ਨਿਕਲ ਕੇ ਬਾਹਰ ਨਿਕਲੀ ਤੇ ਵਿੱਚੋਂ ਵੀ ਸਪੈਕਸ ਵਗੈਰਾ, ਫੋਨ ਵਗੈਰਾ ਸੀ, ਉਹ ਤਾਂ ਕੋਈ ਲੈ ਗਿਆ, ਚੱਕ ਕੇ ਲੈ ਗਿਆ ਜਾਂ ਕਿਆ ਹੋਇਆ ਰੱਬ ਜਾਣੇ। ਇਹ ਕੋਈ ਇੱਥੋਂ ਬੰਦਾ ਨੀਤਨ ਕਰਕੇ ਸੀ ਕੋਈ ਲਾ ਯੂਨੀਵਰਸਿਟੀ ਦਾ, ਉਹਨੇ ਦੇਖਿਆ ਵੀ ਕੁੜੀ ਘਬਰਾਈ ਬਹੁਤ ਆ, ਉਹਨੇ ਚੱਕੇ ਚੁੱਕੇ ਉਹਨੂੰ ਪਾਸੇ ਕੀਤਾ ਤੇ ਪਾਸੇ ਕਰਕੇ ਫਿਰ ਉਹਨੇ ਪੁੱਛਿਆ ਵੀ ਤੇਰਾ ਕੋਈ, ਕਹਿੰਦੀ ਵੀ ਮੈਂ ਜੀ ਘਰ ਜਾਣਾ, ਅਨੰਦਪੁਰ ਸਾਹਿਬ ਦੀ ਰਹਿਣ ਵਾਲੀ ਆ, ਤੇ ਘਰ ਜਾਣਾ ਮੈਂ। ਤੇ ਉਹ ਕਹਿੰਦੇ ਵੀ ਤੇ ਹੋਰ ਹੈਗਾ ਇੱਥੇ ਕੋਈ? ਉਹ ਕਹਿੰਦੇ ਮੇਰਾ ਮਾਮਾ ਹੈਗਾ। ਫਿਰ ਉਹ ਮੇਰੇ ਘਰ ਛੱਡ ਕੇ ਆਏ ਆ। ਤੇ ਹੁਣ ਮੈਂ ਆਇਆ ਸੀ ਆ ਸਪੈਕਸ ਤੇ ਆ ਬੋਤਲ ਉਹਦੀ ਪਾਣੀ ਵਾਲੀ।
ਉਮਰ ਕਿੰਨੀ ਹੈ ਬੇਟੀ ਦੀ?
ਉਮਰ 26 ਕੁ ਸਾਲ ਹੈ ਜੀ।
ਤੇ ਪੰਜਾਬੀ ਯੂਨੀਵਰਸਿਟੀ ਪੜ੍ਹਦੇ ਸੀ?
ਆ ਸਾਹਮਣੇ ਹੋਸਟਲ ਹੈ।
ਤੇ ਹਾਦਸਾ ਕਿੰਨੇ ਵਜੇ ਹੋਇਆ ਹੈ?
ਇਹ ਮੈਂ ਹੁਣ ਇੰਨਾ ਨਹੀਂ ਕਹਿ ਸਕਦਾ ਕੋਈ ਤਕਰੀਬ।
ਤੁਸੀਂ ਗੱਲਬਾਤ ਕੀਤੀ ਹੋਏਗੀ, ਹਾਦਸਾ ਕਿੰਨੇ ਵਜੇ ਹੋਇਆ ਸੀ?
ਮੈਂ ਉਹਨੂੰ ਕੁਝ ਖਾਸ ਨਹੀਂ ਪੁੱਛਿਆ ਕਿ ਉਹ ਇਸ ਕੰਡੀਸ਼ਨ 'ਚ ਹੈ ਨਹੀਂ ਸੀ।
ਤੇ ਮੁਲਾ ਕਿੰਨੇ ਲੋਕ ਜਿਹਦੇ ਚ ਮੌਤ ਹੋ ਗਈ ਹੈ?
ਇਹਦੇ ਵਿੱਚ ਉਸ ਟੈਂਪੂ ਦੇ ਵਿੱਚ ਚਾਰ ਜਣੇ ਸੀ ਇਹ, ਦੋ ਸਰਦਾਰ ਸੀਗੇ ਤੇ ਇੱਕ ਸਰਦਾਰ ਟੈਂਪੂ ਵਾਲਾ ਸੀ ਤੇ ਇਹ ਸਾਈਡ ਤੇ ਬੈਠੀ ਸੀ ਪਰਲੇ ਪਾਸੇ, ਟਰੱਕ ਵਾਲੇ ਪਾਸੇ, ਤੇ ਉਹ ਦੋਨੇ ਬਚ ਗਏ, ਥੋੜਾ ਬਹੁਤਾ ਮਾੜਾ ਮੋਟਾ ਉਹਨਾਂ ਦੇ ਹੋਇਆ, ਲੇਕਿਨ ਇਹ ਦੋਨੇ ਜਣੇ ਡਰਾਈਵਰ ਤੇ ਇਹ ਦੋਨੇ ਟਾਇਰਾਂ ਦੇ ਵਿੱਚ ਆ ਗਈ ਸੈਂਟਰ ਦੇ ਵਿੱਚ, ਉਹਦੇ ਕਹਿਣ ਮੁਤਾਬਕ। ਤੇ ਜਿਹੜਾ ਟੈਂਪੂ ਵਾਲਾ ਸੀ ਉਹਦਾ ਪਤਾ ਨਹੀਂ ਲੱਗਿਆ, ਵਿੱਚੇ ਗੋਲ ਹੋ ਗਿਆ।
ਇੱਕ ਟੈਂਪੂ ਵਾਲਾ ਵੀ ਮੌਤ ਹੋਈ ਹੈ ਇਹਦੇ?
ਟੈਂਪੂ ਵਾਲੇ ਦੀ ਮੌਤ ਹੋਈ ਹੈ।
ਉਹਦੇ ਪਹਿਲਾਂ ਵੀ ਫਿਰ ਉਹ ਪੈਰ ਕੱਟਿਆ ਪਿਆ ਇੱਕ।
ਤੇ ਮੈਨੂੰ ਉਸ ਬਾਰੇ ਕੋਈ ਨੌਲੇਜ ਨਹੀਂ ਹੈਗੀ, ਜੋ ਕੁੜੀ ਨੇ ਦੱਸਣ ਮੁਤਾਬਕ। ਮੈਂ ਹੁਣ ਜਾ ਕੇ
ਗਲਤੀ ਕੀ ਲੱਗਦਾ, ਟਰਾਲੇ ਵਾਲੇ ਦੀ ਸੀ?
ਕੁਛ ਨਹੀਂ ਕਹਿ ਸਕਦੇ ਜੀ। ਹੁਣ ਉਹ ਤੇ ਜੇ ਹੁਣ ਇਹ ਸਾਈਡ ਦੇ ਉੱਤੇ ਟੈਂਪੂ ਆਪਣੀ ਸਾਈਡ ਤੇ, ਇਹ ਕਹਿੰਦੀ ਵੀ ਟੈਂਪੂ ਸਾਈਡ ਤੇ ਜਾ ਰਿਹਾ ਸੀ।